ਤੇ ਅ, ਜਿਸ ਤਰ੍ਹਾਂ ਯੂ ਐਸ ਦੀ ਜਿਹੜੀ ਬਜਟ ਬਿੱਲ ਹੈਗਾ ਆ, ਉਹ ਹਾਊਸ ਦੇ ਵਿੱਚ ਪਾਸ ਹੋ ਗਿਆ ਹੈਗਾ। ਕੱਲ ਸ਼ਾਮ ਨੂੰ, ਰਾਤ ਨੂੰ ਉਹਦੀ ਜਿਹੜੀ ਆ VOTING ਹੋਈ ਆ ਅ, ਤੇ ਅਪਰੂਵ ਕਰ ਦਿੱਤਾ ਗਿਆ। ਪ੍ਰੈਜ਼ੀਡੈਂਟ ਡੋਨਲਡ ਟਰੰਪ ਉਹਨਾਂ ਦਾ ਹੀ ਏਜੰਡਾ ਹੈ ਉਹਦੇ ਵਿੱਚ। ਅ, ਸੋ ਦੋ ਹਜ਼ਾਰ ਸਤਾਰਾਂ ਦਾ ਟੈਕਸ ਕੱਟ ਨੂੰ ਐਕਸਟੈਂਡ ਕਰਨਾ ਅ, ਤੇ ਇਸ ਤੋਂ ਬਿਨਾ ਡਿਫੈਂਸ ਨੂੰ ਬੂਸਟ ਕਰਨਾ, ਅ, ਇਹ ਸਾਰਾ ਕੁਝ ਜਿਹੜਾ ਆ ਅ, ਉਹਦੇ ਵਿੱਚ ਅ, ਜੋ ਪਾਸ ਹੋਇਆ ਹੈਗਾ। ਸੋ ਪਹਿਲਾਂ ਲੱਗਦਾ ਸੀ ਵੀ ਸ਼ਾਇਦ ਇਹਨਾਂ ਨੂੰ ਇੰਨੀਆਂ ਵੋਟਸ ਨਾ ਮਿਲ ਸਕਣ। ਟਰੰਪ ਉਹਨਾਂ ਨੇ ਇਸ ਬਿੱਲ ਦੇ ਪਾਸ ਹੋਣ ਤੋਂ ਬਾਅਦ ਇਹ ਕਿਹਾ ਹੈ ਵੀ "Big first step win for Speaker Mike Johnson and America." ਇਹ ਉਹਨਾਂ ਨੇ ਆਪਣਾ ਜਿਹੜਾ ਟਰੂਥ ਸੋਸ਼ਲ ਆ, ਉਹਦੇ ਉੱਤੇ ਪੋਸਟ ਪਾਈ ਹੈਗੀ ਆ। ਅਹ ਕਹਿੰਦੇ ਭਈ ਹਾਊਸ ਨੇ ਦੋ ਸੌ ਸਤਾਰਾਂ ਦੇ ਮੁਕਾਬਲੇ ਦੋ ਸੌ ਪੰਦਰਾਂ ਵੋਟ, ਸੋ ਆਲਮੋਸਟ ਪਾਰਟੀ ਲਾਈਨਸ ਦੇ ਅਹ, ਦੇ ਉਸੇ ਤਰ੍ਹਾਂ ਗਿਆ ਜਿਸ ਤਰ੍ਹਾਂ ਰਿਪਬਲਿਕਨਸ ਤੇ ਕਾਂਗਰਸ ਦੀਆਂ ਸੀਟਸ ਹੈਗੀਆਂ ਆ। ਅਹ, ਸੋ ਇੱਕ ਸਿਰਫ ਰਿਪਬਲਿਕਨ ਟੌਮ ਮੈਸੀ, ਜੋ ਕੰਟੱਕੀ ਤੋਂ ਆ, ਅਹ, ਉਹਨਾਂ ਨੇ ਇਹਦੇ ਅਗੇਂਸਟ ਵੋਟ ਪਾਈ ਹੈਗੀ ਆ।
ਸਾਢੇ ਚਾਰ ਟ੍ਰਿਲੀਅਨ ਡਾਲਰ ਦਾ ਬਜਟ ਕੱਟ, ਟੈਕਸ ਕੱਟ ਸੌਰੀ, ਜਿਹੜੇ ਆ ਉਹ ਕਿੱਥੋਂ ਆਉਣਗੇ, ਉਹਦੇ ਲਈ ਹੁਣ ਫੰਡਿੰਗ ਦੀ ਜਿਹੜੀ ਕਹਿੰਦੇ ਵੀ ਰੌਲਾ ਪੈ ਰਿਹਾ ਆ। ਕਹਿੰਦੇ ਵੀ ਕੀ ਮੈਡੀਕੇਡ ਕੱਟ ਕੇ, ਸੋਸ਼ਲ ਸਿਕਿਉਰਿਟੀ ਦੇ ਵਿੱਚੋਂ ਮਨੀ ਕੱਟ ਕੇ ਸ਼ਾਇਦ ਜਿਹੜੇ ਬਿਲੀਅਨਰਸ ਆ ਉਹਨਾਂ ਨੂੰ ਜਿਹੜੇ ਟੈਕਸ ਕੱਟ ਆ ਉਹ ਦਿੱਤੇ ਜਾਣਗੇ, ਜਿੱਥੇ ਆਮ ਲੋਕਾਂ ਦੀ ਸਹੂਲਤ ਦੇ ਲਈ ਜਿਹੜੀ ਅ, ਰਾਸ਼ੀ ਰੱਖੀ ਜਾਂਦੀ ਸੀ ਉਹ ਉਹਦੇ ਵਿੱਚੋਂ ਕੱਢ ਕੇ ਉਧਰ ਨੂੰ ਦਿੱਤੀ ਜਾਊਗੀ। ਸੋ ਇਹ ਅ, ਇੱਕ ਜਿਹੜਾ ਨਵਾਂ ਅ, ਜਿਹੜਾ ਵਿਵਾਦ ਆ ਇਸ ਟੈਕਸ ਕੱਟਸ ਨੂੰ ਲੈ ਕੇ ਨਾਲ ਚੱਲ ਰਿਹਾ ਹੈ। ਇਸੇ ਬਿੱਲ ਦੇ ਵਿੱਚ ਤਿੰਨ ਸੌ ਚਾਲੀ ਤੋਂ ਤਿੰਨ ਸੌ ਪੰਜਾਹ ਬਿਲੀਅਨ ਡਾਲਰ ਦੀ ਬਾਰਡਰ ਦੀ ਤੇ ਸਿਕਿਉਰਿਟੀ ਦੀ ਮੱਦ ਵੀ ਉਸ ਦੇ ਵਿੱਚ ਰੱਖੀ ਗਈ ਆ। ਅ, ਦਾ ਅ, ਜਿਹੜੇ ਅ, ਕਾਫੀ ਜਿਹੜੇ I think ਤਕਰੀਬਨ ਟ੍ਰਿਲੀਅਨ ਡਾਲਰ, ਇੱਕ ਜਾਂ ਦੋ ਟ੍ਰਿਲੀਅਨ ਡਾਲਰ ਉਹਨਾਂ ਨੇ ਅ, ਜਿਹੜਾ ਜੀ ਕੱਟ ਕਰਨਾ ਆ ਅਗਲੇ ਦਸਾਂ ਸਾਲਾਂ ਦੇ ਵਿੱਚ ਗਵਰਨਮੈਂਟ ਦੀ ਸਪੈਂਡਿੰਗ ਦੇ ਵਿੱਚੋਂ। ਸੋ ਉਹ ਜਿਹੜੀ ਚੀਜ਼ ਇਸ ਟਾਈਮ ਸਾਹਮਣੇ ਅ, ਜਿਹੜੀ ਉਹ ਚੱਲ ਰਹੀ ਹੈਗੀ ਆ। ਸੋ ਕੱਲ ਬਹੁਤ ਹੀ ਨੈਰੋ ਮਾਰਜਨ ਦੇ ਨਾਲ ਇਹ ਬਿੱਲ ਪਾਸ ਜਿਹੜਾ ਉਹ ਅ, ਹੋ ਗਿਆ ਹੈਗਾ ਆ ਤੇ ਹੁਣ ਅ, ਇਸ ਬਜਟ ਨੂੰ ਇਵੈਂਚੁਅਲੀ ਜਿਹੜਾ ਕਿਸ ਤਰੀਕੇ ਦੇ ਨਾਲ ਅੱਗੇ ਜਿਹੜਾ ਲਿਆਂਦਾ ਜਾਊਗਾ, ਇਹ ਗੱਲ ਦੇਖਣ ਵਾਲੀ ਰਹੂਗੀ। ਦੋ ਹਜ਼ਾਰ ਸਤਾਰਾਂ ਅ, ਦੇ ਵਿੱਚ ਜਦ ਰਾਸ਼ਟਰਪਤੀ ਟਰੰਪ ਨੇ ਅ, ਪਹਿਲਾ ਕਾਰਜਕਾਲ ਸ਼ੁਰੂ ਕੀਤਾ ਸੀ, ਉਦੋਂ ਵੀ ਉਹਨਾਂ ਨੇ ਕਾਫੀ ਵੱਡੇ ਜਿਹੜੇ ਟੈਕਸ ਕੱਟ ਆ ਉਹ ਦਿੱਤੇ ਸੀਗੇ। ਸੋ ਉਸੇ ਟੈਕਸ ਕੱਟ ਨੂੰ ਬਾਅਦ ਦੇ ਵਿੱਚ ਬਾਈਡਨ ਹੋਣਾ ਨੇ ਹਟਾਤਾ ਸੀ ਤੇ ਹੁਣ ਜਿਹੜੇ ਟਰੰਪ ਹੋਣਾ ਨੇ ਆ ਕੇ ਮੁੜ ਦੁਬਾਰਾ ਉਹ ਜਿਹੜੇ ਟੈਕਸ ਕੱਟ ਆ ਉਹਨਾਂ ਨੂੰ ਐਕਸਟੈਂਡ ਕਰਨ ਦੀ ਗੱਲ ਆਖੀ ਆ। ਜੀਓਪੀ ਦੇ ਬਿੱਲ ਦੇ ਵਿੱਚ ਚਾਰ ਟ੍ਰਿਲੀਅਨ ਡਾਲਰ that limit ਨੂੰ ਵਧਾਉਣ ਦੀ ਜਿਹੜੀ ਗੱਲ ਆਖੀ ਆ। ਫਿਸਕਲ ਕੰਜ਼ਰਵੇਟਿਵ ਤਰੀਕੇ ਦੇ ਵਿੱਚ ਅ, ਇਹ ਹੀ ਚੀਜ਼ ਅ, ਜਿਹੜੀ ਉਹ ਲੱਗ ਰਹੀ ਆ ਅ, ਵੀ ਅ, ਜਿਹੜੇ ਕੁਝ ਟੈਕਸ ਕੱਟ ਕਰਕੇ ਉਧਰ ਜਿਹੜੇ ਮਨੀ ਜਾਊਗੀ, ਪਰ ਓਵਰਆਲ ਜਿਹੜੀ ਨਾਲ ਦੇ ਨਾਲ ਮਨੀ ਜਿਹੜੀ ਹੈ ਦਸ ਸਾਲ ਦੀ ਈਅਰਲੀ ਸਪੈਂਡਿੰਗ ਆ, ਦਸ ਸਾਲ ਦੀ ਸਪੈਂਡਿੰਗ ਆ, ਉਹਦੇ ਵਿੱਚ ਕਟੌਤੀ ਹੋਊਗੀ ਤੇ ਨਾਲ ਕਰਜ਼ਾ ਚੱਕਣ ਦੀ ਲਿਮਿਟ ਆ ਸਰਕਾਰ ਦੀ, ਉਹ ਵੀ ਉਹਨਾਂ ਨੇ ਵਧਾ ਲਈ ਹੈਗੀ ਆ। ਸੋ ਕਾਫੀ ਕਹਿ ਲਓ ਵੀ ਨੈਰੋ ਮਾਰਜਨ ਦੇ ਨਾਲ ਸੀ ਕੱਲ। ਬਹੁਤ ਕਹਿ ਲਓ ਵੀ ਅਪ ਐਂਡ ਡਾਊਨ ਇਸ ਬਿੱਲ ਨੂੰ ਪਾਸ ਹੋਣ ਤੋਂ ਪਹਿਲਾਂ ਕੰਮ ਜਿਹੜਾ ਉਹ ਚੱਲਦਾ ਰਿਹਾ। ਇੱਕ ਟਾਈਮ ਦੇ ਉੱਤੇ ਸਪੀਕਰ ਜੌਨਸਨ ਆ, ਉਹਨਾਂ ਨੇ ਸ਼ਾਇਦ ਇਸ ਦੇ ਉੱਤੇ ਵੋਟ ਨਹੀਂ ਸੀ ਕਰਾਉਣੀ, ਪਰ ਰਾਤ ਪੈਂਦਿਆਂ ਤੱਕ ਵੋਟ ਕਰਾ ਕੇ ਜਦ ਉਹਨਾਂ ਨੂੰ ਲੱਗਾ ਵੀ ਹਾਂ, ਮੈਜੋਰਟੀ ਆਪਣੇ ਕੋਲ ਹੈਗੀ ਆ, ਚਾਹੇ ਨੈਰੋ ਹੀ ਸੀ, ਦੋ ਵੋਟਾਂ ਦਾ ਹੀ ਚਾਹੇ ਫਰਕ ਸੀਗਾ, ਪਰ ਉਹ ਉਹਨਾਂ ਨੇ ਜਿਹੜੀ ਵੋਟ ਆ ਉਹ ਕਰਾ ਕੇ ਇਸ ਬਿੱਲ ਨੂੰ ਉੱਥੇ ਹੁਣ ਪਾਸ ਕਰਾ ਦਿੱਤਾ ਆ। ਸੋ ਦੋ ਹਜ਼ਾਰ ਸਤਾਰਾਂ ਵਾਲੇ ਜਿਹੜੇ ਟੈਕਸ ਕੱਟ ਤੇ ਜੌਬ ਐਕਟ ਦੇ ਪ੍ਰੋਵੀਜ਼ਨ ਆ, ਉਹ ਮੁੜ ਦੁਬਾਰਾ ਆਪਾਂ ਨੂੰ ਹੁਣ ਦੇਖਣ ਨੂੰ ਮਿਲਣਗੇ।